ਰੱਖਿਆ ਸੀ, ਜਦੋਂ ਮੈਂ ਤੇਗ ਦਾ ਜੌਹਰ ਦਿਖਾਇਆ ਸੀ। ਮੈਂ ਇਹ ਤੇਗ ਚਲਾਉਣੀ ਜਾਣਦਾ ਹਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਬਾਪੂ ਦੀਆਂ ਪੈਨੀਆਂ ਦੇਖੀਆਂ ਦੋ ਤੇਗਾਂ। ਤੂੰ ਕਿਹੜੀ ਤੇਗ ਤੋਂ ਡਰਾਉਣਾ ਹਾਂ? ਮੈਂ ਆਪਣੇ ਬਾਪ ਦੀ ਗੋਦੀ ਵਿੱਚ ਬੈਠ ਕੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਦੇਖੀਆਂ ਹਨ। ਮੈਂ ਉਹਨਾਂ ਕਿਰਪਾਨਾਂ ਦੇ ਵਿੱਚ ਖੇਡਿਆ ਬੈਠ ਕਰਕੇ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਬਾਪੂ ਦੀਆਂ ਪੈਨੀਆਂ ਦੇਖੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਸ਼ਾਹਜਹਾਨ ਦੀ ਗੱਲ ਕੀਤੀ ਕਿ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨਾਲ ਚਾਰ ਜੰਗਾਂ ਕੀਤੀਆਂ ਤੇਰੇ ਬਾਪ ਨੇ ਤੇ ਚੌਵਾਂ ਚ ਉਹਦੀ ਹਾਰ ਹੋਈ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾ। ਹੁਣ ਵੀ ਦੇਖੀ ਆਉਂਦੇ ਸਮੇਂ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾ ਲਵੇਗੀ ਤੇਰੀਆਂ ਖੋਹ।